ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਬਾਈ, ਠੀਕ ਠਾਕ ਹੋ? ਮੈਂ ਨਾ ਪਿੰਡ ਮੌੜ ਕਲਾਂ, ਜ਼ਿਲ੍ਹਾ ਬਠਿੰਡਾ ਜੀ ਮੇਰਾ, ਤੇ ਸਾਰੇ ਭਰਾ ਜਾਣਦੇ ਹੀ ਆ। ਕੱਲ੍ਹ ਸਾਡੇ ਪਿੰਡ 'ਚ ਨਾ 8-10 ਬੁੜੀਆਂ ਸੀ ਤੇ ਦੋ ਤਿੰਨ ਬੰਦੇ ਉਹਨਾਂ ਦੇ ਨਾਲ ਹੀ, ਈਸਾ ਮਸੀਹ ਵਾਲੇ, ਉਹ ਪਰਚੇ ਜਿਹੇ ਵੰਡਦੀਆਂ ਤੁਰੀਆਂ ਫਿਰਦੀਆਂ ਸੀ। ਠੀਕ ਹੈ, ਵੀ ਆਹ ਚਮਤਕਾਰ ਕਰਦੇ ਆ ਸਾਡੇ ਬਾਬੇ। ਖਾਸ ਕਰ ਉਹ ਚਮਤਕਾਰ ਹੀ ਦਿਖਾਉਂਦੇ ਹੁੰਦੇ ਆ। ਉਹਨਾਂ ਦੇ ਕੋਲ ਇੱਕ ਪਰਚੇ ਜਿਹੇ ਲਿਖੇ ਹੋਏ ਸੀ। ਪਰਚੇ ਕੀ ਸੀ ਉਹ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ, ਮੇਰੀ ਗੱਲ ਧਿਆਨ ਨਾਲ ਸੁਣ ਲਿਓ, ਮੈਂ ਉਹਨਾਂ ਦੀ ਵੀਡੀਓ ਦਿਖਾਊਂਗਾ ਤੁਹਾਨੂੰ। ਠੀਕ ਹੈ, ਫਿਰ ਉਹ ਭੱਜ ਕੇ ਖਹਿੜਾ ਛੁਡਾ ਕੇ ਗਏ। ਉਹਨਾਂ ਨੇ ਸਾਡੇ ਨਾਲ ਕਿਸੇ ਨਾਲ ਗੱਲ ਵੀ ਨਹੀਂ ਕਰਾਈ, ਨਾ ਉਹਨਾਂ ਦੇ ਕਿਸੇ ਬੰਦੇ ਨਾਲ। ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਮੈਂ ਪਿਆ ਘਰ ਦੇ ਵਿੱਚ, ਮੇਰੇ ਸੱਟ ਲੱਗੀ ਹੈ, 80% ਅਪਾਹਜ ਬੰਦਾ ਵਾਂ। ਠੀਕ ਹੈ, ਮੇਰਾ ਇਹਨਾਂ ਨਾਲ ਵਾਹ ਪਿਆ ਹੋਇਆ, ਤਾਂ ਮੈਂ ਦੱਸਦਾ ਤੁਹਾਨੂੰ ਪਹਿਲਾਂ ਤੋਂ ਲੈ ਕੇ। ਆਏ ਘਰੇ, ਉਹ ਪਰਚਾ ਜਿਹਾ ਸਿੱਟ ਕੇ ਜਾਣ ਲੱਗੇ, ਮੈਂ ਦੋ ਗੱਲਾਂ ਕਰੀਆਂ ਉਹਨਾਂ ਨਾਲ, ਤੁਰ ਗਏ, ਖੜ੍ਹੇ ਨਹੀਂ। ਮੈਂ ਆਖਿਆ ਵੀ ਇਹ ਕੀ ਗੱਲ ਹੋਈ, ਮੈਂ ਸਿੱਖਾਂ ਦਾ ਮੁੰਡਾ ਯਾਰ, ਮੇਰੇ ਘਰ 'ਚ ਆ ਕੇ ਕੋਈ, ਹੈ ਨਾ, ਠੀਕ ਹੈ, ਤੁਹਾਡਾ ਕੋਈ ਪ੍ਰੋਗਰਾਮ ਆ, ਤੁਸੀਂ ਰੱਖੋ ਕਰੋ, ਜਿਹਨੇ ਸੁਣਨਾ ਸੁਣ ਲੇ। ਠੀਕ ਆ, ਉਹ ਪਾਸਟਰ ਅੰਕੁਰ ਨਰੂਲਾ ਹੈ ਕੋਈ, ਤੇ ਉਹਨੇ ਮਾਨਸਾ ਤੋਂ ਭੇਜੇ ਤਿੰਨ, 8-10 ਬੁੜੀਆਂ ਇਕੱਠੀਆਂ ਕਰ ਕਰਕੇ ਗਲੀਆਂ 'ਚ ਪਾਈਆਂ ਪਈਆਂ ਤੇ ਬੰਦੇ ਪਾਏ ਪਏ। ਆਏ ਵੀ ਦੇਖੋ, ਆਪਣਾ ਕੀ ਕਹਿੰਦੇ, ਆਟੋ ਕਰਾਈ ਫਿਰਨ ਇੱਕ ਆਟੋ 'ਤੇ। ਠੀਕ ਹੈ, ਹੁਣ ਉਹ ਸਾਡੀਆਂ ਪਿੰਡਾਂ ਦੇ ਵਿੱਚ ਭਾਈ ਬੁੜੀਆਂ ਹੁੰਦੀਆਂ ਇਕੱਲੀਆਂ ਘਰਾਂ 'ਚ, ਹੈਂ, ਸਾਨੂੰ ਕੀ ਪਤਾ ਲੱਗਦਾ ਇਹ ਚੱਕ ਕੇ ਭੈਣਾ ਚਾਰ ਪਰਚੇ ਲੁਟੇਰੇ ਤੁਰੇ ਫਿਰਦੇ ਹੋਣ, ਚੋਰੀਆਂ ਕਰਨ ਫਿਰਦੇ ਹੋਣ, ਜਵਾਕ ਚੱਕਣ ਵਾਲੇ ਫਿਰਦੇ ਹੋਣ। ਅਸੀਂ ਤਾਂ ਰੋਕਾਂਗੇ, ਅਸੀਂ ਤਾਂ ਗੱਲਾਂ ਬਾਤਾਂ ਕਰਾਂਗੇ, ਪੁੱਛਾਂਗੇ ਵੀ ਤੁਹਾਨੂੰ ਕਿਹਨੇ ਭੇਜਿਆ। ਨਾਲੇ ਤੁਸੀਂ ਸਾਡੇ ਸਿੱਖ ਪੰਜਾਬ 'ਚ ਅਸੀਂ ਸਿੱਖ ਵੱਸਦੇ ਹਾਂ, ਹੈ ਤਾਂ ਸਾਰੇ, ਪਰ ਸਾਡਾ ਹੁਣ ਪੰਜਾਬ ਦੇ ਵਿੱਚ ਮੇਰੇ ਤੇ ਲਾਓ ਸਾਡੇ ਸਿੱਖਾਂ ਦੇ ਘਰ ਆ ਯਾਰ। ਤੁਹਾਡਾ ਕੋਈ ਧਰਮ ਆ, ਤੁਹਾਡਾ ਕੋਈ ਬੰਦੇ ਆ, ਗੱਲਬਾਤ ਆ ਤੁਹਾਡੀ ਅੱਡ ਰੱਖੋ, ਤੁਸੀਂ ਸਾਡੇ ਘਰਾਂ 'ਚ ਆ ਕੇ ਪਰਚੇ ਵੰਡ ਕੇ ਜਾਓਗੇ, ਹੈਂ? ਤੁਸੀਂ ਕਰਦੇ ਹੋ ਬ੍ਰੇਨ ਵਾਸ਼ ਲੋਕਾਂ ਦੇ ਵੀ ਸਾਡਾ ਬਾਬਾ ਆਹ ਚਮਤਕਾਰ ਕਰਦਾ। ਮੇਰੇ ਕੋਲੇ ਅੱਜ ਤੋਂ 5 ਸਾਲ, 6 ਸਾਲ ਪਹਿਲਾਂ ਦੇ ਲੱਗੇ ਹੋਏ ਆ ਫੋਨ ਕਰਨ। ਇੱਕ ਇੱਥੋਂ ਦਾ ਨਾ ਤਰਨ ਤਾਰਨ ਦਾ ਪਾਸਟਰ ਹੀਰਾ ਸਿੰਘ ਸੀ, 1.5 ਘੰਟੇ ਦੀ ਰਿਕਾਰਡਿੰਗ ਸੀ ਉਹਦੀ ਮੇਰੇ ਕੋਲ, ਠੀਕ ਹੈ। ਤੇ ਉਹ ਬੋਲੀ ਗਿਆ, ਬੜੀ ਭਕਾਈ ਕਰੀ ਉਹਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ, ਲੰਗਰਾਂ ਤੋਂ ਲੈ ਕੇ A to Z ਤੱਕ, ਵੀ ਤੁਹਾਨੂੰ ਕੀ ਮਿਲਿਆ ਸਿੱਖਾਂ ਨੂੰ, ਆਹ ਫਲਾਨਾ ਧਿਉਂਕਾ। ਮੈਂ ਉਹਦੇ 20 ਮਿੰਟਾਂ ਦੇ ਵਿੱਚ ਆਖਰ 'ਚ ਉਹ ਮੈਥੋਂ ਮਾਫੀ ਮੰਗ ਕੇ ਗਿਆ। ਮੈਂ ਕਿਹਾ ਜੇ ਮੈਨੂੰ ਕਿਹਾ ਨਾ ਉਹਨੇ ਜਦੋਂ ਵੀ ਇੱਕ ਕਿਸ਼ਤੀ 'ਚ ਉਤਰ ਕੇ ਦੂਜੀ ਕਿਸ਼ਤੀ 'ਚ ਚੜ੍ਹਨਾ ਪਊਗਾ ਤੈਨੂੰ, ਮਤਲਬ ਕਿ ਧਰਮ ਬਦਲਣਾ ਪਊਗਾ। ਠੀਕ ਹੈ, ਸਾਰੀਆਂ ਗੱਲਾਂ ਉਹਨੇ ਕਹੀਆਂ, ਪੁੱਛ ਲਿਓ ਚਾਹੇ, ਮੈਂ ਇਸ ਗੱਲ ਦਾ ਗਵਾਹ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਮੈਂ ਝੂਠ ਨਹੀਂ ਮਾਰਦਾ। ਹੋਰ ਬਥੇਰੇ ਮਿਲੇ ਆ ਮੈਨੂੰ ਯਾਰ ਇੱਥੇ ਰਾਮਪੁਰੇ ਨਾ ਆਪਣੇ, ਅਸੀਂ ਖਾਲਸਾ ਮਾਰਕੀਟ 'ਚ ਬੈਠੇ, ਉੱਥੇ ਦੋ ਜਣੇ ਲੱਗ ਗਏ ਕਿ ਸਾਡੇ ਕੜੈਲਾ ਕੜੈਲੀ ਤੋਂ ਬੱਸ ਜਾਊਗੀ ਤੇ ਬੱਸ ਉੱਥੇ ਤੈਨੂੰ ਪੈਲਸ 'ਚ ਲੈ ਕੇ ਜਾਵਾਂਗੇ, ਉੱਥੇ ਚਮਤਕਾਰ ਹੋਊਗਾ, ਤੇਰੀ ਅਰਦਾਸ ਕਰਨਗੇ। ਦੇਖੋ, ਮੈਂ ਅਰਦਾਸ ਨਹੀਂ ਕਰ ਸਕਦਾ, ਮੇਰੀ ਕੋਈ ਅਰਦਾਸ ਕਰੂਗਾ। ਇਹਨਾਂ ਨੇ ਇਹ ਕੀ ਕਰਦੇ ਆ ਲੋਕ ਪਿੰਡਾਂ ਦੇ ਵਿੱਚ, ਮੈਂ ਬੋਲ ਕਿਉਂ ਰਿਹਾ ਅੱਜ, ਸਾਡੀਆਂ ਘਰਾਂ 'ਚ ਮਾਵਾਂ ਭੈਣਾਂ ਹੁੰਦੀਆਂ ਇਕੱਲੀਆਂ, ਔਰਤਾਂ ਹੁੰਦੀਆਂ, ਠੀਕ ਆ। ਉਹ ਇਹ ਬੁੜੀਆਂ ਜਾਂਦੀਆਂ ਉੱਥੇ, ਹੁਣ ਦਿਖਾਉਂਦੇ ਆ, ਦੇਖੋ ਜੀ ਇਹਦਾ ਕੈਂਸਰ ਠੀਕ ਹੋ ਗਿਆ। ਇਹਨਾਂ ਦੇ ਕੋਲੇ ਜਿਹੜਾ ਪਰਚਾ ਸੀ ਕੱਲ੍ਹ, ਉਹਦੇ 'ਤੇ ਪਤਾ ਨਹੀਂ ਕੀ ਬੁੜੀ ਦਾ ਨਾਂ ਲਿਖਿਆ ਹੋਇਆ ਕਿ ਮੈਂ ਐਂ ਕਰਕੇ ਕੰਮ ਕਰਦੀ ਸੀ, ਆਫਿਸ 'ਚ ਗਈ, ਮੇਰਾ ਸਿਰ ਦਰਦ ਹੋਣ ਲੱਗ ਗਿਆ ਤੇ ਦੂਜੇ ਦਿਨ ਫਿਰ ਮੈਂ ਗਈ ਨਹੀਂ, ਮੇਰੇ ਸਿਰ 'ਚ ਪੀੜ ਬਾਹਲੀ ਵੱਧ ਗਈ, ਠੀਕ ਆ।
ਮੇਰੇ ਸਿਰ 'ਚ ਪੀੜ ਬਾਹਲੀ ਵੱਧ ਗਈ, ਸੌਰੀ, ਵਿੱਚ ਫੋਨ ਆ ਗਿਆ ਸੀ। ਤੇ ਹੌਲੀ ਤੀਜੇ ਦਿਨ ਫਿਰ ਮੈਨੂੰ ਇੱਥੇ ਹਸਪਤਾਲਾਂ 'ਚ ਦਾਖਲ ਕਰਾਇਆ ਗਿਆ। ਮੈਨੂੰ ਦਿੱਲੀ ਦੇ ਸਿੱਧੇ ਹੀ ਫਿਰ ਦਿੱਲੀ ਦੇ ਵੱਡੇ ਹਸਪਤਾਲ 'ਚ ਲੈ ਕੇ ਗਏ। ਉੱਥੇ ਜਾ ਕੇ ਮੇਰੀਆਂ MRIਆਂ ਕਰਾਈਆਂ, ਮੇਰੀਆਂ ਹੋਰ ਰਿਪੋਰਟਾਂ ਕਰਵਾਈਆਂ। ਪਹਿਲਾਂ ਤਾਂ ਹੈ ਨਾ MRIਆਂ 'ਚ ਕੁਛ ਆਇਆ ਨਹੀਂ, ਰਿਪੋਰਟਾਂ ਦੇ ਵਿੱਚ ਕਹਿੰਦੇ ਪਤਾ ਲੱਗਿਆ ਵੀ ਇਹਨੂੰ ਤਾਂ 8 ਦਿਨਾਂ ਬਾਅਦ ਸੱਚ ਮੇਰੀ ਰਿਪੋਰਟ ਆਈ। ਫਿਰ ਮੈਨੂੰ ਕੈਂਸਰ ਸੀ, ਠੀਕ ਆ, ਕੈਂਸਰ ਸੀ ਅਤੇ ਮੈਨੂੰ ਪਤਾ ਮੇਰੇ ਸਿਰ ਦੇ ਵਾਲ ਝੜ ਗਏ ਸੀ, ਮੇਰਾ ਰੰਗ ਕਾਲਾ ਹੋ ਗਿਆ ਸੀ, ਮੈਂ ਖਾਣਾ ਪੀਣਾ ਛੱਡਤਾ ਸੀ, ਮੈਂ ਬਿਸਤਰ 'ਤੇ, ਸੁਣੀ ਚੱਲਿਓ, ਬੋਰ ਨਾ ਹੋਇਓ ਚੰਗਾ, ਬਿਸਤਰ 'ਤੇ ਸੀ, ਮੈਂ ਉੱਠ ਫਿਰ ਨਹੀਂ ਸਕਦੀ ਸੀ, ਯਾਨੀ ਕਿ ਪੂਰੀ ਗੱਲ ਬਣਾ ਕੇ ਉਹਦੇ 'ਚ ਇਹ ਲਿਖੀ ਹੋਈ ਸੀ। ਉਦੋਂ ਬਾਅਦ ਫਿਰ ਮੈਨੂੰ ਮੇਰੇ ਦੋਸਤ ਨੇ ਦੱਸਿਆ ਸਾਡੇ ਘਰ ਆ ਕੇ ਪਾਸਟਰ ਅੰਕੁਰ ਨਰੂਲਾ ਬਾਰੇ, ਠੀਕ ਹੈ। ਉਹਨਾਂ ਨੇ ਫਿਰ ਮੈਂ ਉਹਨਾਂ ਦੀ ਮੀਟਿੰਗ ਫੋਨ 'ਤੇ ਔਨਲਾਈਨ ਅਟੈਂਡ ਕਰੀ। ਫਿਰ ਮੈਂ ਪਹਿਲੀ ਵਾਰੀ ਉਹਨਾਂ ਦੀ ਚਰਚ 'ਚ ਗਈ, ਉੱਥੇ ਮੇਰੀ ਪ੍ਰਾਰਥਨਾ ਕਰੀ, ਸਮਝ ਗਏ? ਉੱਥੇ ਮੇਰੀ ਪ੍ਰਾਰਥਨਾ ਕਰੀ, ਫਿਰ ਮੇਰਾ ਕੈਂਸਰ ਠੀਕ ਹੋ ਗਿਆ। ਹੁਣ ਇਹ ਗੱਲਾਂ ਉਹਦੇ 'ਤੇ ਲਿਖੀਆਂ ਹੋਈਆਂ, ਦੂਜੇ ਪਾਸੇ ਇਹ ਲਿਖਿਆ ਹੋਇਆ ਸੀ, ਇੱਕ ਕਹਿੰਦਾ ਮੇਰੇ ਪੇਟ 'ਚੋਂ ਖੂਨ ਆਉਂਦਾ ਸੀ, ਪਤਾ ਨਹੀਂ ਕਿਹੜਾ ਰੋਗ ਸੀ, ਮੈਨੂੰ ਭਿਆਨਕ ਲੱਗਿਆ ਹੋਇਆ, ਮੇਰੇ ਕੱਪੜੇ ਖਰਾਬ ਹੋ ਜਾਂਦੇ ਸੀ, ਮੈਂ ਖਾਣਾ ਪੀਣਾ ਛੱਡ, ਆਹੀ ਕੁਛ ਉਹ ਜਿਵੇਂ ਮੈਂ ਕਹਿ ਦਿੰਦਾ ਵੀ ਮੇਰੇ ਢਿੱਡ 'ਚ ਦਰਦ ਰਹਿੰਦਾ ਅੰਤੜੀਆਂ ਦਾ, ਮੇਰੇ 8-10 ਸਾਲਾਂ ਦਾ ਦਰਦ ਆ ਹੁਣ, ਠੀਕ ਆ। ਮੈਂ ਕਹਿੰਦਾ ਆਹੀ ਚੀਜ਼ਾਂ ਉਹਦੇ ਵਿੱਚ ਲਿਖੀਆਂ ਹੋਈਆਂ। ਹੁਣ ਉਹ ਸਾਡੀਆਂ ਬੁੜੀਆਂ ਨੂੰ ਘਰੇ ਜਾ ਕੇ ਦੱਸਦੇ ਆ, ਬੁੜੀਆਂ ਦਾ ਜਮਾਂ ਬ੍ਰੇਨ ਵਾਸ਼ ਸਮਝਦੇ ਹੋ ਨਾ, ਜਦੋਂ ਉਹਨਾਂ ਦੇ ਦਿਮਾਗ 'ਤੇ ਇਹ ਚੀਜ਼ ਛਾਪ ਦਿੱਤੀ ਜਾਂਦੀ ਆ ਵੀ ਚਮਤਕਾਰ ਤਾਂ ਇੱਥੇ ਹੀ ਹੁੰਦੇ ਆ, ਤੁਹਾਡੇ ਘਰ ਦੀ ਗਰੀਬੀ ਚੱਕੀ ਜਾਊ, ਤੁਹਾਡੇ ਰੋਗ ਨਹੀਂ ਰਹਿਣੇ, ਤੁਹਾਡੇ ਆਹ ਹੋ ਜੂ, ਤੁਹਾਡਾ ਮੁੰਡਾ ਨਸ਼ੇ ਛੱਡ ਜੂ, ਇੱਥੇ ਤਾਂ ਸਾਰਾ ਕੁਛ ਠੀਕ ਹੁੰਦਾ। ਉਹ ਬੁੜੀਆਂ ਫਿਰ ਆਪ ਵੀ ਜਾਣ ਲੱਗਦੀਆਂ, ਮਗਰ ਬੁੜੀਆਂ ਵਗ ਗਈਆਂ। ਸਾਡੇ ਪਿੰਡਾਂ 'ਚ ਬਾਬਾਵਾਦ, ਡੇਰਾਵਾਦ ਕਿਵੇਂ ਵਧਿਆ, ਇਸੇ ਤਰ੍ਹਾਂ ਵਧਿਆ ਸਾਡੇ, ਸਮਝ ਗਏ? ਸਾਡੇ ਡੇਰਾਵਾਦ ਇਸੇ ਤਰ੍ਹਾਂ ਵਧਿਆ। ਪਹਿਲਾਂ ਬੁੜੀਆਂ ਜਾਣ ਲੱਗੀਆਂ, ਮਗਰ ਬੰਦੇ ਜਾਣ ਲੱਗ ਜਾਂਦੇ ਆ, ਠੀਕ ਆ। ਫਿਰ ਉਹ ਜਦੋਂ ਉੱਥੇ ਜਾਣ ਲੱਗ ਗਏ, ਧਰਮ ਤਬਦੀਲ ਆ। ਇਹ ਰਾਹ ਚੱਲਦਾ। ਅਸੀਂ ਉਹਨਾਂ ਨੂੰ ਘੇਰਿਆ ਕਰਿਆ, ਉਹਨਾਂ ਨਾਲ ਗੱਲਬਾਤ ਕਰੀ। ਹੁਣ ਮੈਂ ਕਹਿੰਦਾ ਵੀ ਤੁਸੀਂ ਆਪਦਾ ਪ੍ਰੋਗਰਾਮ, ਉਹਨਾਂ ਨੂੰ ਵੀ ਆਖਿਆ ਵੀ ਰੱਖੋ ਕਰੋ, ਸਾਨੂੰ ਪ੍ਰੋਗਰਾਮ ਤੱਕ ਦਿੱਕਤ ਨਹੀਂ। ਹੁਣ ਉਹ ਬੰਦੇ ਨੇ ਲਿਖਿਆ ਹੋਇਆ, ਅੰਕੁਰ ਪਾਸਟਰ ਨਰੂਲਾ ਜਿਹੜਾ ਕੋਈ ਵੀ ਆ, ਉਹ ਅਖੇ ਮੇਰੇ 20 ਸਾਲ ਹੋ ਗਏ ਈਸਾ ਮਸੀਹ ਧਰਮ ਦੇ ਵਿੱਚ ਅਤੇ ਮੈਂ ਇਹਦੀ ਖੁਸ਼ੀ 'ਚ ਵੀ ਆਹ ਪ੍ਰੋਗਰਾਮ ਰੱਖਿਆ। ਤੇਰੇ 20 ਸਾਲ ਹੋ ਗਏ ਅਤੇ 20 ਸਾਲ ਹੋ ਗਏ, ਤੂੰ ਈਸਾਈਆਂ ਨੂੰ ਪਰਚੇ ਵੰਡ, ਆਪਦੇ ਕਾਰਡ ਵੰਡ, ਸੱਦ ਲਾ, ਪ੍ਰੋਗਰਾਮ ਕਰ ਲਾ। ਤੂੰ ਆਪਦੀ ਕੋਈ ਸਤਸੰਗ ਆ ਉੱਥੇ, ਦੀਵਾਨ ਆ, ਕੀ ਕੁਛ ਕਰਦੇ ਹੋ ਮੈਨੂੰ ਨਹੀਂ ਉਹ ਪਤਾ। ਤੂੰ ਉੱਥੇ ਸੱਦ, ਆਪਦੇ ਬੰਦੇ ਸੱਦ ਲਾ, ਤੂੰ ਆਪਦਾ ਪ੍ਰੋਗਰਾਮ ਰੱਖ ਲਾ। ਤੂੰ ਸਾਡੇ ਸਿੱਖਾਂ ਦੇ ਘਰਾਂ 'ਚ ਭੇਜੇਂਗਾ ਬੁੜੀਆਂ ਨੂੰ? 20 ਸਾਲ ਤੇਰੇ ਪੂਰੇ ਹੋਏ, ਅਸੀਂ ਤੇਰੇ 20 ਸਾਲਾਂ ਤੋਂ ਕੀ ਲੈਣਾ? ਸਾਡਾ ਪਿਓ ਬਹੁਤ ਚੰਗਾ ਹੈ, ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਆ, ਸਾਡਾ ਧਰਮ ਮਹਾਨ ਆ ਸਾਡੇ ਲਈ। ਬੇਸ਼ੱਕ ਸਾਡੇ ਕੇਸ ਕੱਟੇ ਹੋਏ ਆ, ਅਸੀਂ ਆਪਦੇ ਧਰਮ 'ਚ ਹੀ ਹਾਂ ਫਿਰ ਵੀ, ਠੀਕ ਹੈ। ਸਾਡੇ 'ਚ 100 ਗਲਤੀਆਂ ਹੋ ਸਕਦੀਆਂ, ਪਰ ਸਾਡਾ ਗੁਰੂ ਪੂਰਾ ਹੈ। ਸਾਡੇ ਘਰਾਂ 'ਚ ਆਉਣ ਦੀ ਲੋੜ ਨਹੀਂ। ਮੈਂ ਪਿੰਡ ਮੌੜ ਕਲਾਂ ਤੋਂ ਬੋਲਦਾ। ਮੇਰੇ ਪਿੰਡ ਦੇ ਹੋਰ ਮੁੰਡੇ ਬੰਦਿਆਂ ਨੇ ਰਲ ਕੇ ਕਿਹਾ, ਕਹਿੰਦੇ ਇਹ ਤੋਂ ਬਾਅਦ ਅਸੀਂ ਯੂਥ ਪਲੇਨ ਕਰਾਂਗੇ, ਛਿੱਤਰ ਮਾਰਾਂਗੇ ਤੁਹਾਡੇ, ਜੇ ਸਾਡੇ ਘਰਾਂ 'ਚ ਬੰਦੇ ਨੇ, ਬਜ਼ੁਰਗ ਤੱਕ ਬੰਦਿਆਂ ਨੇ ਉੱਥੇ ਗਾਲਾਂ ਕੱਢੀਆਂ ਵੀਡੀਓ ਦੇ ਵਿੱਚ। ਕਹਿੰਦੇ ਵੀ ਐਂ ਕਰਕੇ ਗਾਲਾਂ, ਮਤਲਬ ਕਿ ਗੱਲ ਕਿਹਾ ਵੀ ਤੁਸੀਂ ਗਲਤ ਕਰਦੇ ਹੋ ਭਾਈ, ਸਾਡੇ ਪਿੰਡ 'ਚ ਆਉਣ ਦੀ ਲੋੜ ਨਹੀਂ, ਸਾਡੇ ਘਰਾਂ 'ਚ ਆਉਣ ਦੀ ਲੋੜ ਨਹੀਂ। ਇੱਕ ਦੋ ਹਮਾਇਤੀ ਵੀ ਸੀਗੇ ਜਿਹੜੇ ਤੁਹਾਡੇ ਨਾਲ ਰਲੇ ਹੋਏ ਆ, ਠੀਕ ਆ, ਉਹ ਹਮਾਇਤੀ ਹੋਣਗੇ, ਆਪਦੇ ਘਰਾਂ 'ਚ ਸੱਦ ਲੈਣ, ਪਰ ਸਾਡੇ ਪਿੰਡ 'ਚ ਆ ਕੇ ਇਹੋ ਜਿਹੇ ਪਰਚੇ ਸ਼ਰਚੇ ਵੰਡਣ ਦੀ ਲੋੜ ਨਹੀਂ। ਤੇ ਮੇਰੀ ਬੇਨਤੀ ਸਾਰੇ ਬਠਿੰਡੇ ਜ਼ਿਲ੍ਹੇ ਦੇ ਪਿੰਡਾਂ ਵਾਲਿਆਂ ਨੂੰ ਤੇ ਸਾਰੇ ਪੰਜਾਬ ਨੂੰ ਹੀ ਆ ਬਾਈ, ਆਪਦੇ ਪਿੰਡਾਂ 'ਚ ਅਨਾਉਂਸਮੈਂਟ ਕਰਾਓ ਸਾਰੇ ਨੌਜਵਾਨ ਵੀ ਸਾਡੇ ਪਿੰਡ 'ਚ ਵੜ ਕੇ ਆਹ ਪਰਚੇ ਜਿਹੇ ਵੰਡਣ ਦੀ ਚਮਤਕਾਰਾਂ ਵਾਲੀ ਗੱਲ ਲੋੜ ਨਹੀਂ। ਸਾਡਾ ਪਹਿਲਾਂ ਹੀ ਬਥੇਰਾ ਘਾਣ ਹੋਇਆ ਹੋਇਆ, ਖਾਸ ਕਰਕੇ ਮੈਂ ਸਿੱਖਾਂ ਨੂੰ ਬੇਨਤੀ ਕਰਦਾ ਮੇਰੇ ਭਰਾਵੋ, ਸਾਡਾ ਤਾਂ ਪਹਿਲਾਂ ਹੀ ਅਸੀਂ ਤਾਂ ਬਥੇਰੇ ਘਿਰੇ ਹੋਏ ਹਾਂ, ਸਾਨੂੰ ਸਿਰ ਚੱਕਣ ਨਹੀਂ ਦਿੱਤਾ ਜਾਂਦਾ। ਨਵੀਆਂ ਚੀਜ਼ਾਂ ਤੋਂ ਰੁਕ ਜਾਓ ਯਾਰ, ਨਵੀਆਂ ਚੀਜ਼ਾਂ ਤੋਂ ਰੋਕ ਲਓ ਆਪਣੇ ਆਪ ਨੂੰ। ਹੈਂ, ਇਹਨਾਂ ਨੂੰ ਐਡੀ ਕਿੱਡੀ ਕੁ ਯਾਰ, ਮੈਂ ਫਿਰ ਮੈਨੂੰ ਆਖਣਗੇ ਐਂ ਕਹਿੰਦੇ ਅੱਗ ਲੱਗੀ ਹੋਈ ਆ, ਇਕੱਲੀ ਇਸੇ ਦੌੜ 'ਚ ਹੀ ਤੁਰੇ ਫਿਰਦੇ ਆ। ਤੁਸੀਂ ਤਾਂ ਉਹ ਗੱਲ ਕਰਤੀ, ਉਹ ਕਹਿੰਦੇ ਨਹੀਂ ਹੁੰਦੇ ਵੀ ਇੱਕ ਬੰਦਾ ਤੂੰ ਪੈਸੇ 10,000 ਫਸਾ ਲਿਆ ਕਿਸੇ ਕੰਪਨੀ 'ਚ, ਹੁਣ ਤੂੰ ਥੱਲੇ ਤਿੰਨ ਮੈਂਬਰ ਲਾਏਗਾ, ਸੱਤ ਮੈਂਬਰ ਲਾਏਗਾ ਤਾਂ ਤੈਨੂੰ ਇੰਨੇ ਪੈਸੇ ਆਉਣ ਲੱਗ ਜਾਣਗੇ। ਮੈਨੂੰ ਤਾਂ ਤੁਹਾਡਾ ਉਹ ਕੰਮ ਲੱਗਦਾ, ਤੁਸੀਂ ਇਕੱਲੇ ਹੀ ਤਾਂ ਇਕੱਲੇ ਹੀ ਭੱਜੇ ਫਿਰਦੇ ਹੋ, ਨਿੱਤ ਨਵਾਂ ਤੁਹਾਡਾ ਹੀ ਰੌਲਾ ਦੀਂਹਦਾ ਸਾਨੂੰ ਯਾਰ। ਹੈਂ, ਤੁਸੀਂ ਇਕੱਲੇ ਹੀ ਲੱਗੇ ਹੋਏ, ਤੁਹਾਨੂੰ ਹੀ ਆਏ ਆ। ਸਾਰੇ ਹੀ ਧਰਮ ਹੈ ਇੱਥੇ, ਹੋਰ ਕਿੰਨੇ ਕੁ ਅਸੀਂ ਸਿੱਖ ਕਿੰਨੇ ਕੁ ਕਿਸੇ ਦੇ ਘਰਾਂ 'ਚ ਜਾਂਦੇ ਚਮਤਕਾਰ ਗਿਣਾਉਂਦੇ, ਤੁਹਾਡੇ ਕੋਲ ਹੀ ਸਾਰੇ ਚਮਤਕਾਰ ਆ ਗਏ ਯਾਰ। ਹੈਂ, ਲੈ ਮੈਂ ਆਉਣਾ, ਜਿਹੜਾ ਤੁਹਾਡਾ ਚਮਤਕਾਰ ਕਰਦਾ ਮੈਨੂੰ ਸੱਦੋ, ਕਿੱਥੇ ਸੱਦਦੇ ਹੋ, ਲੈ ਕਰੋ ਪ੍ਰਾਰਥਨਾ। ਮੈਂ ਆਪਦਾ ਘਰ-ਬਾਰ ਜੋ ਵੀ ਮੇਰੀ ਸੰਪਤੀ ਆ, ਸਾਰੀ ਜਾਇਦਾਦ, ਸਾਰਾ ਕੁਛ ਤੁਹਾਨੂੰ ਦਿਉ, ਘਰ ਚੋਂ ਚਮਚਾ ਵੀ ਨਹੀਂ ਚੱਕਦਾ, ਲੈ ਦਾਨ ਕਰਕੇ ਆ ਜਾਊਂ ਤੁਹਾਡੇ ਕੋਲ, ਤਾਂ ਮੇਰੀ ਵੀਲ ਚੇਅਰ ਸੁਟਾ ਦਿਓ ਜੇ ਦਮ ਹੈ। ਹੈਂ, ਤੁਸੀਂ ਕੀ ਪਖੰਡਵਾਦ ਫੜਿਆ ਹੋਇਆ? ਸਾਨੂੰ ਸਾਡਾ ਮਹਾਰਾਜ ਇਸ ਚੋਂ ਕੱਢ ਕੇ ਗਿਆ, ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ। ਅਸੀਂ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ। ਕਰਦੇ ਹੋ ਕਰੋ, ਸਾਨੂੰ ਨਹੀਂ, ਤੁਹਾਡੇ ਨਾਲ ਲੋਕ ਜੁੜਦੇ ਆ, ਜੋੜੀ ਚੱਲੋ, ਜਿਹੜੇ ਕੱਚੇ ਪਿੱਲੇ ਆ ਝੜਦੇ ਆ ਝੜੀ ਜਾਣ, ਸਾਨੂੰ ਉਸ ਗੱਲ ਦਾ ਦਿੱਕਤ ਨਹੀਂ, ਪਰ ਸਾਡੇ ਘਰਾਂ 'ਚ ਆਹ ਪਰਚੇ ਜਿਹੇ ਨਾ ਸਿੱਟੋ। ਮੈਂ ਆਪਦੇ ਘਰ 'ਚੋਂ ਤੋੜ ਤੇ ਮੇਰੇ ਬੈਠਕ ਦਾ ਦਰਵਾਜ਼ਾ ਰਸਤੇ 'ਤੇ ਆ ਉਸੇ 'ਤੇ, ਉਹਦੇ ਵਿੱਚ ਦੀ ਦੋ ਪਰਚੇ ਸਾਡੇ ਘਰੇ ਦਰਵਾਜ਼ੇ ਦੇ ਥੱਲੇ ਦੀ ਪਾ ਗਏ, ਜਿੱਥੋਂ ਗੁੱਸਾ ਚੜ੍ਹਿਆ ਵੀ ਤੁਹਾਨੂੰ ਜਦੋਂ ਮੈਂ ਮੋੜਤਾ, ਮੇਰੀਆਂ ਗੱਲਾਂ ਦਾ ਤੁਹਾਨੂੰ ਜਵਾਬ ਨਹੀਂ ਆਇਆ। ਹੈਂ, ਉਹ ਭਰਾਵੋ, ਮੇਰੀ ਬੇਨਤੀ ਹੈ ਇਹਨਾਂ ਨੂੰ, ਪਿੰਡ ਦੇ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਕਰਾਓ। ਨੌਜਵਾਨੋ, ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਆਪਦੇ ਗੁਰੂ ਘਰਾਂ ਦੇ ਵਿੱਚ ਬੋਲ ਦਿਓ ਵੀ ਸਾਡੇ ਪਿੰਡ 'ਚ ਵੜਨ ਦੀ ਲੋੜ ਨਹੀਂ, ਅਸੀਂ ਪੂਰੇ ਹਾਂ ਜਿਵੇਂ ਚੀਜ਼ ਹੈਗੇ ਆ, ਸਾਨੂੰ ਬਹੁਤ ਵਧੀਆ ਸਾਡਾ ਧਰਮ ਆ, ਸਾਨੂੰ ਪਿਆਰ ਹੈ ਇਹਦੇ ਨਾਲ, ਠੀਕ ਆ। ਸਮਝਿਆ ਕਰੋ ਮੇਰੇ ਬਾਈ, ਸਾਡੇ ਵਾਸਤੇ ਬਹੁਤ ਕੁਛ ਹੋਇਆ ਹੋਇਆ। ਸਰਬੰਸ ਵਾਰ ਗਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਠੀਕ ਆ। ਉਹ ਨਿੱਕੇ ਨਿੱਕੇ ਬਾਲ ਸਾਡੇ ਬਾਬੇ ਸੀ ਸਾਡੇ ਵਾਸਤੇ ਵੱਡੇ, ਠੀਕ ਆ। ਉਹਨਾਂ ਦੀਆਂ ਕੁਰਬਾਨੀਆਂ ਹੀ ਪੜ੍ਹ ਲਿਆ ਕਰੋ ਮੇਰਾ ਵੀਰ ਯਾਰ, ਹੈਂ। ਠੀਕ ਆ, ਜਿਹੜੇ ਇਹਨਾਂ 'ਚ ਗਏ ਤਾਂ ਗਏ ਯਾਰ, ਸਾਡੇ ਤਾਂ ਉਹ ਨਹੀਂ ਝੁਕੇ, ਅਸੀਂ ਕਿੱਥੋਂ ਉਹ ਕਰ ਜਾਂਗੇ ਜਾਂ ਐਂ ਕੱਚੇ ਪਿੱਲੇ ਤੁਰੇ ਫਿਰਦੇ ਆਂ ਵੀ ਐਂ ਰਲ ਜਾਂਗੇ ਛੱਡ ਕੇ, ਹੈਂ। ਚੱਲ ਜਿਹੜੇ ਤੁਹਾਡੇ 'ਚ ਜਾਂਦੇ ਆ ਜਾਣ ਦੇ, ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਉਹਨਾਂ ਦੀ, ਦੇਖ ਲਿਓ ਚੰਗਾ।
ਜੋ ਬਾਈ।
ਬੈਠੋ ਕੁੜੀਓ, ਇੱਕ ਮਿੰਟ ਖੜ੍ਹ ਜਾਓ ਤੁਸੀਂ। ਉੱਥੇ ਤਾਂ ਤੂੰ ਬਾਈ, ਮੈਂ ਤੈਨੂੰ ਖੜਾਉਂਦਾ ਸੀ, ਸਾਡੇ ਘਰੇ ਗਿਆ ਤੂੰ ਪੋਸਟਰ ਵੰਡਦਾ ਵੰਡਦਾ, ਉੱਥੇ ਇਹ ਭੱਜਿਆ ਆ। ਇਹਨੂੰ ਦੋ ਕੁੜੀਆਂ ਸੀ।
ਯੂਨੀਅਨ ਕੋਲ ਆ ਜਾਓ ਸਾਰੇ।
ਠੀਕ ਆ, ਇੱਕ ਮਿੰਟ ਰੁਕੋ, ਤੁਹਾਡੇ ਨਾਲ ਗੱਲ ਕਰਨੀ ਹੈ।
ਨਹੀਂ, ਪਹਿਲਾਂ ਇਹ ਦੱਸੋ, ਤੁਹਾਡੇ ਕੋਲ ਅਥਾਰਟੀ ਕੀ ਹੈ ਬਾਈ
ਤੁਸੀਂ ਸਾਡੇ ਸਿੱਖਾਂ ਦੇ ਘਰਾਂ 'ਚ ਜਾਂਦੇ ਹੋ, ਸਾਨੂੰ ਪਤਾ ਤੁਹਾਡਾ ਮਕਸਦ ਕੀ ਹੈ।
ਉੱਤਰ ਥੱਲੇ ਜਿਹੜੇ ਤੁਸੀਂ
ਇੱਕ ਮਿੰਟ, ਫੜ ਕੇ ਰੱਖ, ਫੋਨ ਫੜ ਕੇ ਰੱਖ ਇੱਕ ਮਿੰਟ, ਮੈਂ ਤਾਂ ਆਈਂ ਉਹ ਕਰੂੰਗਾ, ਵੀਡੀਓ ਰਿਕਾਰਡਿੰਗ ਤੇ ਰੱਖ। ਮੋਟਰਸਾਈਕਲ ਤੇ ਬੈਠ। ਲੋਕਾਂ ਦੇ ਧਰਮ ਬਦਲਾਉਂਦੇ, ਪੇਂਡੂ ਪੱਧਰ ਤੇ ਚੱਲ ਪਈਆਂ ਤੁਹਾਡੀਆਂ ਟੀਮਾਂ ਬਣ ਬਣ
ਤੁਸੀਂ ਧਰਮ
ਤੁਹਾਨੂੰ ਐ ਨਹੀਂ ਪਤਾ ਲੱਗਦਾ ਵੀ ਤੁਹਾਨੂੰ ਕੋਈ ਸਵਾਲ ਕਰੂਗਾ, ਜਵਾਬ ਕਰੂਗਾ। ਭੇਜਿਆ ਉਰੇ ਲਿਆ, ਉਰੇ ਫੜਾ ਮੈਨੂੰ।
ਬਾਈ ਗੱਲ ਸੁਣ, ਇੱਥੇ ਅਸੀਂ ਉਹ ਬੁੜੀਆਂ ਨਾਲ ਤਾਂ ਕੀ ਗੱਲ ਕਰਨੀ, ਤੂੰ ਆ ਜਾ।
ਕਰ ਮੂੰਹ ਮੇਰਾ ਵੀਰ, ਇੱਧਰ ਝਾਕ ਮੇਰੇ ਕੰਨੀ।
ਕਰਦੇ ਗੱਲ, ਗੱਲ ਕਰ ਲਈ ਸੀ, ਗੱਲ ਕਰ ਲਈ ਫਿਰ ਅਸੀਂ।
ਤੂੰ ਮੇਰੇ ਕਿਹਦੇ ਨਾਲ ਗੱਲ ਕਰਨੀ?
ਗੱਲ ਬਰਾਂਚ ਮਾਨਸਾ।
ਕਰ ਲੈ, ਕਰ ਲੈ ਮਾਨਸਾ।
ਕਰ ਗੱਲ
ਸਾਡੀ ਕਰਾ ਗੱਲ ਮਾਨਸਾ ਐ ਨਾ
ਜਿਹੜਾ ਤੇਰਾ ਹੈੱਡ ਆ, ਉਹਦੇ ਨਾਲ ਕਰਾ, ਉਰੇ ਕਰੀਂ ਬੋਲਦੀ ਐ ਮੈਂ, ਉਰੇ ਕਰ, ਉਰੇ ਫੜਾ ਫੋਨ ਫੜਾ ਜੀ। ਇਹ ਪੇਂਡੂ ਪੱਧਰ ਤੇ ਪਰਚੇ ਵੰਡਦੇ ਫਿਰਦੇ ਆ ਈਸਾ ਮਸੀਹ ਵਾਲੇ, ਉਹ ਹਾਲੇਲੂਇਆ ਵਾਲੇ ਆ ਇਹ, ਠੀਕ ਆ। ਘਰਾਂ ਦੇ ਵਿੱਚ ਜਾ ਕੇ ਹੁਣ ਸਿੱਧੀਆਂ ਸਾਦੀਆਂ ਬੁੜੀਆਂ, ਦੇਖੋ ਇਹਨਾਂ ਦੀ ਬੁੜੀਆਂ ਦੀ ਟੀਮ ਹੈ, ਕਹਿੰਦੇ ਅਸੀਂ ਕਮਾਲੂ ਤੋਂ ਆ, ਆਹ ਦੇ ਇੱਕ ਇਹਨਾਂ ਦਾ ਆਟੋ ਆ, ਆਟੋ ਪਤਾ ਨਹੀਂ ਕਿਰਾਏ ਤੇ ਲੈ ਕੇ ਪੇਂਡੂ ਪੱਧਰ ਤੇ ਲੱਗੇ ਹੋਏ। ਇੱਕ ਮਿੰਟ ਕਰ ਜਾ, ਬੋਲ ਕੇ ਦੱਸ।
ਪਿੰਡਾਂ ਦੇ ਘਰਾਂ 'ਚ
ਸਿੱਖਾਂ ਦੇ ਘਰਾਂ 'ਚ ਜਾ ਕੇ ਇਹ ਦੱਸਦੇ ਆ ਵੀ ਸਾਡਾ ਬਾਬਾ ਆਹ ਚਮਤਕਾਰ ਕਰ।
ਬਦਲਾਏ ਜਾਣਗੇ। ਕੋਈ ਅਥਾਰਟੀ ਨਹੀਂ, ਕੋਈ
ਟੀਮ ਬਣੀ ਹੋਈ ਹੈ ਇਹਨਾਂ ਦੀ ਪੇਂਡੂ ਪੱਧਰ ਤੇ।
ਦਾ ਨਹੀਂ, ਕੋਈ ਪ੍ਰਧਾਨ ਦਾ ਨਹੀਂ, ਕੋਈ ਕਿਸੇ ਤੋਂ ਜ਼ਿੰਮੇਵਾਰ ਲੈਤੀ ਅਥਾਰਟੀ।
ਸਾਨੂੰ ਪਤਾ ਹੈ, ਇਹ ਮੇਰੇ ਨਾਲ ਵਾਹ ਪਿਆ ਹੋਇਆ, ਮੈਨੂੰ ਪਤਾ ਇਹਨਾਂ ਨੇ ਮੇਰੇ ਤੱਕ ਬਥੇਰੀ ਅਪਰੋਚ ਕੀਤੀ। ਉਰੇ ਆ ਕੇ ਜਾਓ, ਆਏ ਨਹੀਂ।
ਰਬਤ ਕਰਾਵਾਂਗੇ ਫਿਰ, ਸਿੱਧੀ ਗੱਲ ਆ।
ਨਾ ਭੱਜਣ ਦੀ।
ਗੱਲ ਕਰੋ ਪਹਿਲਾਂ।
ਬਾ ਖੜ ਕੇ ਗੱਲ ਕਰਕੇ ਜਾ। ਕਿਹਨੇ ਭੇਜਿਆ ਤੈਨੂੰ? ਇੱਕ ਮਿੰਟ ਗੁਰਪ੍ਰੀਤ, ਮੈਨੂੰ ਗੱਲ ਕਰਨ ਦੇ। ਤੈਨੂੰ ਭੇਜਿਆ ਕਿਹਨੇ, ਕਿਹਤੋਂ ਪੁੱਛ ਕੇ ਆਏ ਹੋ ਤੁਸੀਂ? ਨਹੀਂ, ਤੁਹਾਨੂੰ ਭੇਜਿਆ ਕਿਹਨੇ? ਤੁਹਾਡਾ ਕੋਈ ਬੰਦਾ ਹੈਗਾ, ਬੁਲਾ ਉਹਨੂੰ। ਅੱਜ ਫਿਰਦੇ ਸੀ ਇਹ ਪਿੰਡ ਮੌੜ ਕਲਾਂ 'ਚ, ਮੈਂ ਕਢਾਇਆ ਉੱਥੇ, ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਸੱਟ ਵੱਜੀ ਆ, 70 ਤੇ ਹੋ ਗਏ। ਮੈਂ ਕਿਹਾ ਖੜ੍ਹ, ਮੇਰੀਆਂ ਗੱਲਾਂ ਦਾ ਜਵਾਬ ਦੇ ਕੇ ਜਾ। ਮੈਂ 80% ਆਵਾਜ਼ ਵਾਲਾ, ਮੇਰੇ ਤੇ ਕਰੋ ਚਮਤਕਾਰ, ਸੱਦ ਲਓ ਤੁਹਾਡਾ ਬਾਬਾ ਜਿਹੜਾ ਉਹ ਕਰਿਆ ਨਾ। ਨਹੀਂ, ਆਪਦਾ ਪ੍ਰਚਾਰ, ਇੱਕ ਮਿੰਟ, ਧਰਮ ਦੀ ਗੱਲ ਨਹੀਂ, ਗੱਲ ਸੁਣੋ, ਪ੍ਰਚਾਰ ਕਰਨਾ ਹੈ ਆਪਦੇ ਟਿਕਾਣੇ। ਪੁੱਛਦਾ ਦੱਸ ਤਾਂ ਦੇ ਤੁਸੀਂ ਹੋ ਕਿੱਥੋਂ? ਜੱਗੀ, ਇਹਨਾਂ ਦਾ ਕੋਈ ਬੌਸ ਹੋਵੇ, ਇਹਨਾਂ ਦਾ ਕੋਈ ਬੰਦਾ ਹੋਵੇ, ਹੈਂ, ਇਹਨਾਂ ਦੇ ਜਾਂ ਤੁਸੀਂ ਕੋਈ ਆਪਦਾ ਪ੍ਰੋਗਰਾਮ ਰੱਖੋ, ਲੋਕ ਤੁਹਾਡਾ ਪ੍ਰੋਗਰਾਮ ਸੁਣ ਲੈਣ। ਤੁਸੀਂ ਘਰਾਂ 'ਚ ਜਾ ਕੇ, ਇਹ ਪਤਾ ਕੀ ਕਰਦੇ ਆ, ਘਰਾਂ 'ਚ ਜਾ ਕੇ ਗਿਣਾਉਂਦੇ ਆ ਚਮਤਕਾਰ, ਵੀ ਆਹ ਸਾਡਾ ਬਾਬਾ ਚਮਤਕਾਰ ਦਾ, ਲੋਕ ਭੋਲੇ ਭਾਲੇ ਇਹਨਾਂ ਦੇ ਡਿੱਕੇ ਚੜ੍ਹਦੇ ਆ। ਹੈਂ, ਸਾਨੂੰ ਪਤਾ ਇਹ ਹਾਲੇਲੂਇਆ ਵਾਲੇ ਆ ਕਿੰਨੀ ਨਫ਼ਰਤ ਰੱਖਦੇ ਆ, ਮੈਨੂੰ ਪਤਾ ਇਹ ਸਿੱਖਾਂ ਨਾਲ ਕਿੰਨੀ ਨਫ਼ਰਤ ਹੈ ਇਹਨਾਂ ਦੀ। ਮੇਰੇ ਨਾਲ ਖੁਦ ਵਾਹ ਪਿਆ ਹੋਇਆ ਇਹਨਾਂ ਦਾ ਬਥੇਰੇ ਵਾਰੀ।
ਜਾ ਜਾ ਕੇ ਤੁਸੀਂ ਆਹ ਵਿਚਾਰੇ
ਉਹ ਮੁੰਡਾ ਫਿਰਦਾ ਨਾ ਜਿਹੜਾ, ਉਹ ਫੋਨ ਤੇ ਗੱਲ ਕਰੀ ਜਾਂਦਾ, ਉਹ ਸੀਗਾ ਉਹ ਪਿੱਛੇ ਖੜ੍ਹਾ। ਹਾਂ, ਉੱਥੋਂ ਦਾ ਤੁਰਿਆ ਆਇਆ ਇਹ। ਨਹੀਂ, ਇਹਨਾਂ ਦਾ ਕੰਮ ਹੀ ਨਹੀਂ ਗਾ ਪਿੰਡਾਂ 'ਚ ਜਾ ਕੇ ਲੋਕਾਂ ਦੇ ਘਰਾਂ ਘਰ, ਸਿੱਖਾਂ ਦੇ ਘਰਾਂ 'ਚ ਜਾ ਕੇ ਇਹ ਕੰਮ ਫੜਿਆ ਕੀ ਇਹਨਾਂ ਨੇ? ਕਿਹਤੋਂ ਪੁੱਛ ਕੇ ਆਏ ਆ ਇਹ? ਤੁਸੀਂ ਆਪਦਾ ਪ੍ਰੋਗਰਾਮ ਰੱਖੋ, ਹਾਂ, ਉੱਥੇ ਜੇ ਲੋਕਾਂ ਨੂੰ ਕੋਈ ਚੰਗਾ ਲੱਗਦਾ, ਤੁਸੀਂ, ਅਸੀਂ ਰੋਕਦੇ ਨਹੀਂ, ਤੁਸੀਂ ਆਪਦਾ ਕਿਸੇ ਥਾਂ ਤੇ, ਸਾਂਝੀ ਥਾਂ ਤੇ ਪ੍ਰੋਗਰਾਮ ਰੱਖੋ। ਲੈ ਕੇ 10 ਬੁੜੀਆਂ, ਦੋ ਬੰਦੇ ਤੁਰ ਪਏ। ਇਹਨਾਂ ਨੂੰ ਤਾਂ ਪੈਸਾ ਹੈ, ਪੈਸਾ ਮਿਲਦਾ ਹੈ, ਟੀਮ ਪਿੱਛੇ ਕੰਮ ਕਰਦੀ ਹੈ, ਇਹਨਾਂ ਦੇ ਬੰਦੇ ਕੌਣ ਬੈਠੇ ਆ, ਸਾਨੂੰ ਸਭ ਪਤਾ ਹੈ।
2-2, 3-3 ਹਜ਼ਾਰ ਰੁਪਏ ਪਿੱਛੇ ਇਹ ਹਰੇਕ ਨੂੰ ਆਖਣਗੇ, ਤੁਸੀਂ ਇੱਧਰ ਆਓ, ਤੁਸੀਂ ਇੱਧਰ ਆਓ, ਐਂ ਧੱਕੇ ਨਾਲ ਆਉਣਗੇ ਯਾਰ ਤੁਹਾਡੇ ਕਨੀ।
ਇਹਨਾਂ ਦੇ ਮੈਂ ਦੱਸਦਾ, ਤੁਹਾਡੇ ਹੀਰਾ ਸਿੰਘ ਪਾਸਟਰ ਵਰਗੇ ਨਾਲ ਵਾਹ ਪਿਆ ਹੋਇਆ ਮੇਰਾ।
ਆਟੋ ਮਾੜਾ ਪਿੱਛੇ ਕਰ ਲਓ, ਗੱਡੀ ਆਉਂਦੀ ਨਹੀਂ। ਆਟੋ ਕਰੋ ਮਾੜਾ ਨਾ ਕਰੋ।
ਕਰ ਭਾਈ ਆਟੋ ਪਿੱਛੇ। ਆਹ ਦੇ ਮਾਨ ਅੰਕੁਰ ਨਰੂਲਾ ਮਿਨਿਸਟਰੀ, ਆ ਦੇਖੋ ਲਿਖਿਆ ਹੋਇਆ ਅੰਕੁਰ ਨਰੂਲਾ ਮਿਨਿਸਟਰੀ ਮਾਨਸਾ ਬ੍ਰਾਂਚ। ਇਹ ਅੰਕੁਰ ਨਰੂਲਾ ਆਪ ਹੀ ਆ ਜਾਂਦਾ ਭਾਈ ਇੱਥੇ। ਇਹਨਾਂ ਦੇ ਆਪ ਵੀਡੀਓ ਬਣਾਈ ਇਹਨਾਂ ਦੇ ਪ੍ਰਧਾਨ ਦਾ, ਉਹ ਨੰਬਰ ਲੋਗੋ ਲਿਖਿਆ ਹੋਇਆ ਉੱਥੇ, ਨੰਬਰ ਆ, ਵੀਡੀਓ ਬਣਾਓ ਤਾਂ ਨੰਬਰ ਹੈ, ਖੱਟਾ ਜਿਹਾ ਸਟਿੱਕਰ ਲੱਗਿਆ ਪਿਆ, ਵੀਡੀਓ ਚੱਲੀ।
ਨਹੀਂ, ਨਹੀਂ, ਉਹ ਤਾਂ ਯੂਨੀਅਨ ਦਾ ਪ੍ਰਧਾਨ ਦਾ ਹੈ।
ਅੱਛਾ, ਦੂਜਾ ਹੈ ਤਾਂ ਮੈਂ, ਇਹ ਤਾਂ ਦੂਜਾ ਹੈ।
ਕੁਲਵਿੰਦਰ ਆ ਗਿਆ। ਬਾਹਰ ਨਹੀਂ ਆ, ਤੁਸੀਂ ਸਿੱਖਾਂ ਦੇ ਘਰਾਂ 'ਚ ਨਾ ਜਾਓ, ਭੋਲੇ ਭਾਲੇ ਸਿੱਖਾਂ ਨੂੰ ਟਾਰਗੇਟ ਨਾ ਕਰੋ। ਸਿੱਖਾਂ ਦੇ ਘਰਾਂ 'ਚ ਸਾਨੂੰ ਪਤਾ ਤੁਸੀਂ ਕੀ ਕਰਦੇ ਹੋ ਭਾਈ। ਅਸੀਂ, ਹਾਂ, ਕੋਈ ਬਾਤ ਨਹੀਂ, ਨਹੀਂ, ਮੈਨੂੰ ਪਤਾ ਤੁਹਾਡੇ ਪਿੱਛੇ ਕੀ ਟੀਮ ਕੰਮ ਕਰਦੀ ਆ। ਸਿੱਖਾਂ ਨੂੰ ਟਾਰਗੇਟ ਨਾ ਕਰੋ, ਸਿੱਖਾਂ ਦੇ ਘਰਾਂ 'ਚ ਨਾ ਜਾਓ ਪੇਂਡੂ ਪੱਧਰ ਤੇ। ਤੂੰ ਕਿੱਥੋਂ ਹੈ? ਇਹ ਹਿੰਦੀ ਬੋਲਦੇ, ਤੂੰ ਕਿੱਥੋਂ ਹੈ? ਤੇਰਾ ਨਾਂ ਕੀ ਹੈ ਵੀਰੇ? ਤੇਰਾ ਨਾਂ ਕੀ ਹੈ?
ਤੇਰਾ ਨਾਂ ਕੀ ਹੈ ਬਾਈ?
ਤੇਰਾ ਨਾਂ ਕੀ ਹੈ?
ਮਾਨਸਾ ਤੋਂ ਆ ਗਿਆ, ਆਈਆਂ ਤਾਂ ਦੇਖ।
ਇਹਨੂੰ ਤਾਂ ਛੱਡ, ਇਹਨੂੰ ਫਿਰ
ਉਹਦਾ ਵੀ ਉਹੀ ਧਰਮ ਆ, ਲੜਦਾ ਉਹ।
ਉਹਦਾ ਵੀ ਤੂੰ ਹੋਊਗਾ। ਤੂੰ ਇਹਨਾਂ ਦੇ ਨਾਲ ਤਾਂ ਨਹੀਂ?
ਤੇਰਾ ਨਾਂ ਕੀ ਹੈ?
ਤੂੰ ਇਹਨਾਂ ਦੇ ਨਾਲ ਤਾਂ ਨਹੀਂ? ਤੂੰ ਇਹਨਾਂ ਦੇ ਨਾਲ ਹੈ?
ਆ ਵੀਡੀਓ ਕਾਹਦੇ ਵਾਸਤੇ?
ਵੀਡੀਓ ਬਣਾਵਾਂਗੇ, ਬਣਾਵਾਂਗੇ, ਤੂੰ ਬਣਾ ਲੈ।
ਗੁਰਦੀਪ ਦੇ ਮਗਰ ਕੀ?
ਨਾ, ਤੂੰ ਦੱਸ ਤੇਰੇ।
ਸਿੰਘ ਹੈ।
ਤੇ ਫਿਰ ਤੂੰ ਕਾਹਦੇ ਵਾਸਤੇ ਅੜੀ ਜਾਂਦਾ? ਤੇ ਫਿਰ ਤੂੰ ਰੱਬ ਦਾ ਵੱਡਾ ਭਗਤ ਬਣਿਆ ਬੈਠਾ, ਇਹਨਾਂ ਦਾ ਰੱਬ ਹੀ ਦਿੰਦਾ ਕੱਲਾ ਤੈਨੂੰ।
ਨਾਂ ਬਦਲ ਪਹਿਲਾਂ।
ਆਪਦਾ ਪਿਓ ਪਿਓ ਨਹੀਂ ਲੱਗਦਾ ਪਤੰਦਰੋ ਤੁਹਾਨੂੰ। ਜਿਹਨੇ ਸਿੰਘ ਦਿੱਤਾ।
ਫਿਰ ਤੂੰ ਸਿੰਘ ਦਾ ਨਾਂ, ਸਿੰਘ ਬਦਲ ਨਾ, ਤੂੰ ਨਾਂ ਬਦਲ।
ਸਿੰਘ ਦਾ ਮਤਲਬ ਜਾਣਦਾ?
ਜੇ ਤੂੰ ਇਹਨਾਂ ਵਾਲਾ।
ਮਤਲਬ ਜਾਣਦਾ? ਕਿਉਂ ਦਿੱਤਾ ਬਾਪੂ ਨੇ?
ਭਾਈ, ਪੇਂਡੂ ਪੱਧਰ ਤੇ ਕਿਸੇ ਦੇ ਘਰੇ ਨਾ ਜਾਓ, ਅਸੀਂ ਵੀਡੀਓ ਪਾਵਾਂਗੇ ਤੁਹਾਡੀ ਸਾਰੇ ਬਠਿੰਡੇ ਜ਼ਿਲ੍ਹੇ 'ਚ, ਸਾਰੇ ਪੰਜਾਬ 'ਚ। ਜੇ ਮੁੜ ਕੇ ਘੇਰ ਕੇ ਤੁਹਾਡਾ ਛਿੱਤਰ ਪਰੇਡ ਹੋਇਆ ਕਰੂਗੀ ਜੀ, ਸਮਝੋ।
ਇਹਨੂੰ ਕਹ ਪਹਿਲਾਂ ਨਾਂ ਬਦਲਣਾ ਬਾਈ ਤੂੰ ਆਪਦਾ।
ਇਹ ਕੰਮ ਨਹੀਂ ਚੱਲਣਾ ਸਾਡੇ।
ਨਾਂ ਬਦਲਣਾ ਤੂੰ ਆਪਦਾ, ਸਿੰਘ ਕਿਉਂ ਲਾਇਆ ਫਿਰ ਤੂੰ?
ਬਦਲਣ ਵਾਲਾ ਕੰਮ ਹੀ ਆ, ਹੋਰ ਕੀ ਆ?
ਹੋਰ ਫੇਰ ਤੂੰ ਐਵੇਂ ਬਿਨਾਂ ਗੱਲੋਂ ਸਿੰਘ ਫਸਾਈ ਜਾਂਦਾ ਖਾਮਖਾ। ਆ ਦੇਖ।
ਬਾਈ, ਮੇਰੀ ਗੱਲ ਸੁਣੋ, ਜਿਹਦਾ ਮਾੜਾ ਮੋਟਾ ਚਿੱਤ ਕਰਦਾ ਹੋਊ ਆਪ ਵਗ ਜੂ ਉੱਥੇ ਉਹ।
ਇਤਰਾਜ਼ ਆ, ਗੱਲ ਸੁਣੀ।
ਬਾਈ, ਗੱਲ ਸੁਣ, ਸਾਨੂੰ ਫੁੱਲ ਇਤਰਾਜ਼ ਆ।
ਆ ਦੇਖ ਲਓ, ਆ ਜਾਂਦੀਆਂ। ਲੋਕਾਂ ਨੇ ਸਿੱਧਾ ਕਹਿਤਾ ਭਾਈ, ਇਦੂੰ ਬਾਅਦ ਤੁਹਾਡੇ ਛਿੱਤਰ ਪੈਣਗੇ। ਆ ਖੜੇ ਆ ਬਾਈ ਵਰਗੇ ਸਾਰੇ ਜਿਹੜੇ ਕਹੀ ਜਾਂਦੇ। ਮਾਨਸਾ ਤੋਂ ਆਏ ਹੋ ਤੁਸੀਂ ਮੌੜ। ਮਾੜੇ ਪਰੇ ਹੋਈਂ, ਮਾੜੇ ਦੇਖੀਂ ਇੱਧਰ।
ਉਹ ਤੂੰ ਬਾਈ
ਉਹ ਜਾਂਦੀਆਂ ਬੁੜੀਆਂ ਪਾਸੇ, ਉਹ ਜਾਂਦੀਆਂ ਸੱਤ ਅੱਠ ਬੁੜੀਆਂ, ਇਹਨਾਂ ਨਾਲ ਦੋ ਬੰਦੇ ਸੀ। ਆਹ ਬੰਦਾ ਇਹਨਾਂ ਦਾ ਹਮਾਇਤੀ ਬਣਦਾ ਸੀ, ਇਹ ਵੀ ਈਸਾ ਮਸੀਹ ਵਾਲਾ, ਆ ਵੀ ਈਸਾ ਮਸੀਹ ਵਾਲਾ, ਮੈਂ ਕਿਹਾ ਵੱਡਾ ਹਮਾਇਤੀ।